ਜੀ ਜਿਹੜਾ ਦਲ ਬਦਲੂ ਚੱਲ ਰਹੇ ਨੇ, ਵੱਡੇ ਪੱਧਰ ਤੇ ਤੁਹਾਡੇ ਵੀ ਜਾ ਰਹੇ ਨੇ।
ਸੋ ਬਹੁਤ ਮੈਂ ਸਮਝਦਾ ਕਿ ਦੇਖੋ ਸਾਹਿਬ, ਮੈਨੂੰ ਤਾਂ ਬੜੀ ਇਸ ਗੱਲ ਦੀ ਖੁਸ਼ੀ ਹੈ, ਜਿਹਨੇ ਜਾਣਾ ਚਾਹੁੰਦਾ ਵਿਅਕਤੀ ਹੈ, ਜਿਹੜੇ ਇਹੋ ਜਿਹੇ ਲੋਕ ਹੈ, ਇੱਕ ਵਾਰੀ ਖਰੀ ਖਰੀ ਕੰਮ ਰਹਿ ਜੇ, ਸਾਨੂੰ ਕੀ ਫਰਕ ਪਿਆ ਜੀ? ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ, ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ, ਪੈਂਹਠ ਹਜ਼ਾਰ ਤੇ ਸਾਡਾ ਖਜ਼ਾਨਾ ਮੰਤਰੀ ਹਾਰ ਗਿਆ ਸੀ। ਤੇ ਏਦੂ ਇੱਕ ਮਿੰਟ, ਏਦੂ ਵੱਡਾ ਕੋਈ ਲੀਡਰ ਹੈਗਾ ਸੀਗਾ?
ਤੇ ਵਾਪਸ ਵੀ ਆਏ ਨੇ।
ਸਭ ਤੋਂ ਵੱਡਾ ਲੀਡਰ, ਜੇ ਉਹਦੇ ਜਾਣ ਨਾਲ ਕੋਈ ਫਰਕ ਨਹੀਂ ਪਿਆ। ਤੁਸੀਂ ਐਤਕੀ ਵੇਖ ਲਿਓ ਜੋ ਬਠਿੰਡੇ 'ਚ ਪੈਂਹਠ ਹਜ਼ਾਰ ਅਸੀਂ ਘਟੇ ਸੀ ਵਿਧਾਨ ਸਭਾ 'ਚ, ਤੇ ਬਾਬਾ ਸੁੱਖ ਰੱਖੇ ਤੀਹ ਹਜ਼ਾਰ ਵਧਾਂਗੇ ਐਤਕੀ ਇਕੱਲੇ ਬਠਿੰਡੇ 'ਚ। ਮੇਰੀ ਗੱਲ ਯਾਦ ਰੱਖਿਓ, ਕੱਲਾ ਹੀ ਗੁੱਸਾ ਜਿਹੜਾ ਸੀਗਾ, ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ, ਜਿਹੜੇ ਲੋਕ ਅਹ, ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਆ, ਖਰੇ ਖਰੇ ਰਹਿ ਜਾਣਗੇ, ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਵਾਂਗੇ ਜੀ, ਨਵੇਂ ਚਿਹਰਿਆਂ ਨੂੰ ਮੌਕਾ ਦੇਣਗੇ। ਕਿਹੋ ਜਿਹੇ ਲੋਕ ਚਿਹਰੇ ਜਿੱਤੇ ਜੀ? ਆਮ ਲੋਕ ਚਿਹਰੇ ਬਣ ਗਏ ਨਾ ਜੀ, ਵੱਡੇ ਵੱਡੇ ਚਿਹਰੇ ਹਰਾਤੇ। ਹੁਣ ਕੋਈ ਵੱਡਾ ਲੀਡਰ ਨਹੀਂ ਹੈ, ਹੁਣ ਜਨਤਾ ਦੇ ਨਾਲ ਵੱਡਾ ਹੈ।
ਆ ਰਹੇ ਆ ਵੱਡੇ ਆ ਰਹੇ ਨੇ ਤੁਹਾਡੇ।
ਮੈਂ ਕਿਹਾ ਕਿ ਮੈਂ ਤਾਂ ਛੋਟੇ ਹੀ ਚਾਹੀਦੇ ਆ ਮੈਨੂੰ। ਅੱਗੇ ਲੋਕ ਕਹਿੰਦੇ ਮੈਨੂੰ ਬਾਹਲੇ ਬੱਬਰ ਸ਼ੇਰ ਨਹੀਂ ਚਾਹੀਦੇ, ਮੈਂ ਤਾਂ ਆਪਦਾ ਬੱਕਰੀਆਂ ਉਹਨਾਂ ਨਾਲ ਹੀ ਕੰਮ ਚਲਾ ਲੂੰਗਾ, ਲੇਕਿਨ ਹੋਣ ਖਰੀਆਂ, ਇਹ ਨਾ ਹੋਣ ਵੀ ਬੱਬਰ ਸ਼ੇਰ ਆਪ ਨੂੰ ਹੀ ਖਾ ਜੇ ਕਿਸੇ ਨੇ। ਹਾਂ।
ਧੰਨਵਾਦ।